ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਮਾਂ ਕਿਵੇਂ ਜ਼ਹਿਰੀਲੀ ਬਣ ਜਾਵੇ, ਬਹੁਤ ਹੀ ਸੋਹਣੀ ਕਹਾਣੀ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਬਾਅਦ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਚਰਨ ਨੇ ਇੰਜ ਰੋਕਣ ਤੇ ਦੋਨੋਂ ਹੈਰਾਨ ਜ਼ਰੂਰ ਸਨ, ਪਰ ਰੁਕ ਗਏ। ਚਰਨ ਸੰਤੋਸ਼ ਵੱਲੋਂ ਦੇਖਣ ਲੱਗੀ, ਕਿੰਨੀ ਪਿਆਰੀ ਲੱਗ ਰਹੀ ਹੈ। ਇਸ ਭੋਲੇ ਚਿਹਰੇ ਪਿੱਛੇ ਇੰਨਾ ਖਤਰਨਾਕ ਰੂਪ ਵੀ ਹੋ ਸਕਦਾ ਹੈ, ਕੋਈ ਸੋਚ ਵੀ ਨਹੀਂ ਸਕਦਾ। ਕਿੰਨਾ ਪਿਆਰ ਕਰਦੀ ਸੀ ਆਪਣੇ ਭਰਾ ਨੂੰ, ਫਿਰ ਅਚਾਨਕ ਕਿਉਂ ਤੇ ਕਿਵੇਂ ਇੰਨੀ ਬਦਲ ਗਈ? ਕਿੰਨੀ ਖੁਸ਼ ਲੱਗਦੀ ਸੀ ਜਦ ਵਿਆਹ ਦੇ ਦਸ ਸਾਲ ਬਾਅਦ ਗੁਰਨਾਮ ਜੰਮਿਆ ਸੀ। ਫਿਰ ਕੀ ਹੋਇਆ? ਉਹ ਝੂਠ ਸੀ ਕਿ ਗੁਰਨਾਮ ਦੇ ਆਉਣ ਤੋਂ ਪਹਿਲਾਂ ਹੀ ਇਹਦੇ ਮਨ ਵਿੱਚ ਲਾਲਚ ਸੀ? ਕਿ ਰਾਜੇ ਨੂੰ ਮਾਰਨ ਦੀ ਸਾਜ਼ਿਸ਼ ਪਹਿਲਾਂ ਵੀ ਕੀਤੀ ਸੀ? ਹੁਣ ਗੁਰਨਾਮ ਦਾ ਇਹ ਕੀ ਕਰਨਾ ਚਾਹੁੰਦੇ ਹਨ? ਸਵਾਲ ਬਹੁਤ ਸਾਰੇ ਸੀ, ਪਰ ਜਵਾਬ ਨਹੀਂ ਸੀ। ਚਰਨ ਕੌਰ ਉਹਨਾਂ ਦੀ ਹਰ ਇੱਕ ਹਰਕਤ ਤੇ ਨਜ਼ਰ ਰੱਖ ਰਹੀ ਸੀ। ਬਹਾਨੇ ਨਾਲ ਉਹਨਾਂ ਦੀ ਗੱਲ ਸੁਣਨ ਦੀ ਵੀ ਕੋਸ਼ਿਸ਼ ਕਰਦੀ, ਪਰ ਕੁਝ ਪਤਾ ਨਾ ਲੱਗਾ। ਰਾਤ ਨੂੰ ਜਦ ਚਰਨ ਕੌਰ ਸੌਣ ਲੱਗੀ ਤਾਂ ਉਸਨੇ ਦੇਖਿਆ ਗੁਰਨਾਮ ਸੰਤੋਸ਼ ਦੇ ਕਮਰੇ ਵੱਲ ਜਾ ਰਿਹਾ ਹੈ। ਚਰਨ ਕੌਰ ਭੱਜ ਕੇ ਉਸ ਦੇ ਪਿੱਛੇ ਗਈ। ਫੁੱਫੜ ਜੀ, ਮੇਰੀ ਦਵਾਈ ਹੈਗੀ ਆ? ਹਾਂ ਪੁੱਤ, ਤੇਰੀ ਦਵਾਈ ਕਿਵੇਂ ਭੁੱਲ ਸਕਦਾ ਆਂ? ਜਗਨ ਨੇ ਗੁਰਨਾਮ ਨੂੰ ਕੁਛ ਫੜਿਆ। ਕਾਹਦੀ ਦਵਾਈ ਮੰਗਦਾ ਗੁਰਨਾਮ? ਚਰਨ ਕੌਰ ਨੇ ਸੋਚਿਆ। ਇੰਨੇ ਨੂੰ ਗੁਰਨਾਮ ਬਾਹਰ ਆ ਗਿਆ। ਚਰਨ ਕੌਰ ਉੱਥੇ ਖੜ੍ਹੀ ਰਹੀ। ਕਿੰਨਾ ਖਰਚਾ ਕਰਨਾ ਪੈਂਦਾ ਇਸ ਜਮੂਰੇ ਨੂੰ ਰਸਤੇ ਤੋਂ ਹਟਾਉਣ ਲਈ, ਸੰਤੋਸ਼ ਬੋਲੀ। ਖਰਚ ਨਹੀਂ, ਇਹ ਤਾਂ ਇਨਵੈਸਟਮੈਂਟ ਹੈ। ਦੁੱਗਣੀ ਚੌਗਣੀ ਹੋ ਕੇ ਮੁੜੇਗੀ। ਨਸ਼ੇ ਦੀ ਆਦਤ ਤਾਂ ਪਾ ਹੀ ਦਿੱਤੀ ਹੈ, ਬਸ ਕਿਸੇ ਦਿਨ ਮੌਕਾ ਦੇਖ ਕੇ ਥੋੜ੍ਹੀ ਓਵਰ ਦੇ ਦੇਣੀ ਹੈ, ਫਿਰ ਕੰਡਾ ਨਿਕਲਣ ਨੂੰ ਦੇਰ ਨਹੀਂ ਲੱਗਣੀ।
ਚੰਗਾ ਹੁੰਦਾ ਇਹ ਜੰਮਦਾ ਹੀ ਨਾ, ਸਿਆਪਾ ਨਾ ਪੈਂਦਾ। ਤੇ ਹੋਰ ਮੈਨੂੰ ਤੇ ਉਮੀਦ ਹੀ ਨਹੀਂ ਸੀ ਇਹ ਜੰਮੂ, ਚੱਲ ਜੰਮ ਵੀ ਪਿਆ ਤਾਂ ਪਿਓ ਦੇ ਨਾਲ ਹੀ ਮਰ ਜਾਂਦਾ। ਕਿੰਨੀ ਵਧੀਆ ਸਕੀਮ ਘੜੀ ਸੀ। ਸਾਰਾ ਟੱਬਰ ਨਿਕੰਮਾ ਵੀ ਸੀ। ਇੱਕੋ ਵਾਰੀ ਸਭ ਦਾ ਫਾਹਾ ਵੱਢਿਆ ਜਾਣਾ ਸੀ। ਕਿਸੇ ਨੂੰ ਵੀ ਸ਼ੱਕ ਨਹੀਂ ਹੋਣਾ ਸੀ, ਜਿਵੇਂ ਅੱਜ ਤੱਕ ਹੋਇਆ ਨਹੀਂ ਹੋਇਆ। ਹੋਰ ਕੀ, ਮਰਨਾ ਇਹਨਾਂ ਤਿੰਨਾਂ ਨੂੰ ਹੀ ਸੀ। ਬਾਪੂ ਵਿਚਾਰਾ ਐਵੇਂ ਹੀ ਭੰਗ ਦੇ ਭਾਣੇ ਚਲਾ ਗਿਆ। ਚਰਨ ਕੌਰ ਡਿੱਗਦੇ-ਡਿੱਗਦੇ ਬਚੀ। ਅੱਖਾਂ ਅੱਗੇ ਉਹ ਐਕਸੀਡੈਂਟ ਆ ਗਿਆ, ਜਦ ਸਾਰੇ ਜਾਣੇ ਗੁਰਨਾਮ ਦੇ ਹੋਣ ਦੀ ਖੁਸ਼ੀ ਵਿੱਚ ਅੰਮ੍ਰਿਤਸਰ ਮੱਥਾ ਟੇਕਣ ਗਏ ਸੀ। ਟਰੱਕ ਨਾਲ ਉਹਨਾਂ ਦੀ ਟੱਕਰ ਹੋ ਗਈ। ਚਰਨ ਕੌਰ ਨੇ ਗੁਰਨਾਮ ਨੂੰ ਚੁੱਕਿਆ ਹੋਇਆ ਸੀ। ਬਸ ਉਹ ਪਾਸਾ ਥੋੜ੍ਹਾ ਜਿਹਾ ਬਚਿਆ। ਬਾਕੀ ਗੱਡੀ ਪੂਰੀ ਪਿਕਚ ਗਈ ਸੀ। ਲਾਸ਼ਾਂ ਵੀ ਟੋਟੇ-ਟੋਟੇ ਹੋ ਗਈਆਂ ਸਨ। ਭਾਰੇ ਕਦਮਾਂ ਨਾਲ ਆਪਣੇ ਕਮਰੇ ਵੱਲ ਤੁਰੀ। ਦਿਲ ਕਰਦਾ ਸੀ ਕਿ ਚੀਕ-ਚੀਕ ਕੇ ਰੋਵੇ। ਚੀਕਾਂ ਜਿਵੇਂ ਦੱਬ ਕੇ ਰਹਿ ਗਈਆਂ। ਫੇਰ ਅੰਦਰ ਹੀ ਅੰਦਰ ਰੋਂਦੀ ਰਹੀ। ਯਕੀਨ ਕਰਨਾ ਵੀ ਮੁਸ਼ਕਲ ਲੱਗ ਰਿਹਾ ਸੀ। ਕਾਸ਼ ਇਹ ਕਰਮਾਂ ਮਾਰੀ ਜਾਇਦਾਦ ਨਾ ਹੁੰਦੀ। ਭਰਾਵਾਂ ਪਿੱਟੀਏ, ਜੇ ਕੁਝ ਚਾਹੀਦਾ ਸੀ ਤਾਂ ਮੰਗ ਲੈਂਦੀ। ਅਸੀਂ ਭਲਾ ਮਨ੍ਹਾ ਕਰਨਾ ਸੀ? ਤੇਰੇ ਵਿੱਚ ਤਾਂ ਤੇਰੇ ਬਾਪੂ ਤੇ ਭਰਾ ਦੀ ਜਾਨ ਵੱਸਦੀ ਸੀ। ਤੂੰ ਉਹਨਾਂ ਦੀ ਹੀ ਬੈਰੀ ਬਣ ਬੈਠੀ। ਚਰਨ ਕੌਰ ਮਨ ਹੀ ਮਨ ਵਿੱਚ ਸੰਤੋਸ਼ ਨਾਲ ਗੱਲ ਕਰਨ ਲੱਗੀ। ਥੋੜ੍ਹੀ ਦੇਰ ਬਾਅਦ ਉਸਨੇ ਆਪਣੇ ਹੰਝੂ ਪੂੰਝੇ ਤੇ ਸੰਤੋਸ਼ ਦੇ ਕਮਰੇ ਵੱਲ ਦੇਖਿਆ। ਦੋਨੇ ਸੁੱਤੇ ਪਏ ਸੀ। ਫਿਰ ਗੁਰਨਾਮ ਦੇ ਕਮਰੇ ਵੱਲ ਗਈ। ਉਹ ਘੂਕ ਸੁੱਤਾ ਪਿਆ ਸੀ। ਚਰਨ ਨੇ ਹਿਲਾਇਆ, ਪਰ ਉਸਨੂੰ ਕੋਈ ਹੋਸ਼ ਨਹੀਂ। ਸਮਝ ਗਈ ਕਿ ਇਹ ਨਸ਼ੇ ਦਾ ਅਸਰ ਹੈ। ਫਿਰ ਚਰਨ ਆਪਣੇ ਸਿਰੀ ਦੇ ਕਮਰੇ ਵੱਲ ਗਈ। ਉਸਨੂੰ ਉਠਾਇਆ ਤੇ ਕਿਹਾ, ਗੁਰਨਾਮ ਨੂੰ ਚੁੱਪ-ਚਪੀਤੇ ਗੱਡੀ ਵਿੱਚ ਚੁੱਕ ਕੇ ਪਾ ਦੇਵੇ। ਨਾਲ ਹੀ ਉਸਨੇ ਡਰਾਈਵਰ ਨੂੰ ਉਠਾ ਲਿਆ। ਡਰਾਈਵਰ ਤੇ ਸਿਰੀ ਦੋਨੇ ਹੈਰਾਨ ਸਨ, ਪਰ ਚਰਨ ਦੇ ਸਵਾਲ ਕਰਨ ਦੀ ਹਿੰਮਤ ਨਹੀਂ ਸੀ। ਲਾਗਲੇ ਸ਼ਹਿਰ ਤੱਕ ਪਹੁੰਚਦੇ ਹੀ ਦਿਨ ਨਿਕਲ ਗਿਆ ਸੀ।
ਚਰਨ ਨੇ ਟੈਕਸੀ ਕਿਰਾਏ 'ਤੇ ਲਈ, ਡਰਾਈਵਰ ਨੂੰ ਵਾਪਸ ਭੇਜ ਦਿੱਤਾ। ਥੋੜ੍ਹੇ ਦੇਰ ਬਾਅਦ ਗੁਰਨਾਮ ਵੀ ਉੱਠ ਗਿਆ। ਦਾਦੀ, ਆਪਾਂ ਕਿੱਥੇ ਜਾ ਰਹੇ ਆਂ? ਹੁਣੇ ਤਾਂ ਪਤਾ ਲੱਗ ਜਾਵੇਗਾ ਪੁੱਤ। ਉਹ ਸਿੱਧੀ ਜੀਵਨ ਦੇ ਇੱਕ ਪੁਰਾਣੇ ਦੋਸਤ ਬਿੰਦਰ ਦੇ ਘਰ ਚਲੀ ਗਈ। ਗੁਰਨਾਮ ਨੂੰ ਕਮਰੇ ਵਿੱਚ ਭੇਜ ਕੇ ਸਾਰੀ ਗੱਲ ਦੱਸੀ। ਸੰਤੋਸ਼ ਇੰਜ ਕਰ ਸਕਦੀ ਹੈ? ਯਕੀਨ ਨਹੀਂ ਹੁੰਦਾ। ਤੁਸੀਂ ਪੁਲਿਸ ਕੋਲ ਕਿਉਂ ਨਹੀਂ ਗਏ? ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਬਿੰਦਰ ਗੁੱਸੇ ਵਿੱਚ ਖੜ੍ਹਾ ਹੋ ਗਿਆ। ਵੀਰ ਜੀ, ਚਾਹੁੰਦੀ ਤਾਂ ਮੈਂ ਵੀ ਇਹੀ ਸੀ, ਪਰ ਔਲਾਦ ਕਿੰਨੀ ਵੀ ਬੁਰੀ ਹੋਵੇ ਪਰ ਔਲਾਦ ਕਿੰਨੀ ਵੀ ਬੁਰੀ ਹੋਵੇ, ਮਾਂ ਉਸਦਾ ਬੁਰਾ ਨਹੀਂ ਕਰ ਸਕਦੀ। ਉਹਨਾਂ ਨੂੰ ਸਜ਼ਾ ਦੇ ਕੇ ਮੇਰਾ ਪਰਿਵਾਰ ਵਾਪਸ ਨਹੀਂ ਮਿਲਣਾ, ਉਲਟਾ ਮੇਰੇ ਦੋਹਤੇ ਰੁਲ ਜਾਣਗੇ। ਉਹਨਾਂ ਦਾ ਕੀ ਕਸੂਰ? ਸੰਤੋਸ਼ ਲਈ ਇੰਨੀ ਸਜ਼ਾ ਕਾਫ਼ੀ, ਜਿਸ ਵਿੱਚ ਸਭ ਲਈ ਉਸਨੇ ਇਹ ਸਭ ਕੀਤਾ, ਉਹ ਸਭ ਖੋਹ ਲਿਆ ਜਾਵੇ। ਮੈਂ ਆਪਣੀ ਸਾਰੀ ਜ਼ਮੀਨ ਜਾਇਦਾਦ ਵਿੱਚੋਂ ਉਸ ਨੂੰ ਬੇਦਖਲ ਕਰ ਦੇਣਾ ਹੈ। ਬਾਕੀ ਮੈਨੂੰ ਇਸ ਵੇਲੇ ਸਿਰਫ਼ ਤੇ ਸਿਰਫ਼ ਗੁਰਨਾਮ ਦੀ ਚਿੰਤਾ ਹੈ। ਇਸ ਨੂੰ ਨਸ਼ੇ ਤੋਂ ਹਟਾਉਣਾ ਹੈ। ਕੋਈ ਨਾ ਭਾਬੀ ਜੀ, ਚਿੰਤਾ ਨਾ ਕਰੋ, ਤੁਹਾਡੇ ਦੋਵੇਂ ਕੰਮ ਹੋ ਜਾਣਗੇ। ਆਪਾਂ ਅੱਜ ਹੀ ਗੁਰਨਾਮ ਨੂੰ ਹਸਪਤਾਲ ਲੈ ਚੱਲਾਂਗੇ। ਸਾਲ ਭਰ ਦੇ ਇਲਾਜ ਤੋਂ ਬਾਅਦ ਗੁਰਨਾਮ ਠੀਕ ਹੋ ਗਿਆ, ਪਰ ਚਰਨ ਕੌਰ ਪਿੰਡ ਨਾ ਗਈ। ਉਂਝ ਖ਼ਬਰ ਪੂਰੀ ਰੱਖਦੀ ਸੀ। ਸਾਰੀ ਜਾਇਦਾਦ ਵਿੱਚੋਂ ਬੇਦਖਲ ਹੋਣ ਤੋਂ ਬਾਅਦ ਸੰਤੋਸ਼ ਬੌਂਦਲੀ ਫਿਰਦੀ ਸੀ। ਆਪਣੀ ਮਾਂ ਦੀ ਖ਼ਬਰ ਲਈ ਉਸਨੇ ਜ਼ਮੀਨ ਆਸਮਾਨ ਇੱਕ ਕੀਤਾ ਹੋਇਆ ਸੀ, ਪਰ ਉਸਦੇ ਹੱਥ ਪੱਲੇ ਕੁਝ ਨਹੀਂ ਲੱਗ ਰਿਹਾ ਸੀ। ਚਰਨ ਕੌਰ ਨੂੰ ਧੀ 'ਤੇ ਤਰਸ ਵੀ ਆ ਰਿਹਾ ਸੀ ਤੇ ਗੁੱਸਾ ਵੀ। ਦਿਲ ਕਰਦਾ ਸੀ ਉਸਦੇ ਕਿਤੇ ਕੀਤੇ ਦੀ ਐਸੀ ਸਜ਼ਾ ਦੇਵਾਂ ਕਿ ਮੁੜ ਕੇ ਕੋਈ ਧੀ ਪੇਕਿਆਂ ਦੀ ਜਾਇਦਾਦ ਤੋਂ ਹੱਕ ਰੱਖਣ ਦੀ ਕੋਸ਼ਿਸ਼ ਨਾ ਕਰੇ। ਪਰ ਮਾਂ ਸੀ ਨਾ, ਕਿਵੇਂ ਮਾੜੀ ਬਣ ਸਕਦੀ ਸੀ? ਕਿਵੇਂ ਮਾਂ ਧੀ ਦੇ ਰਿਸ਼ਤੇ ਨੂੰ ਜ਼ਹਿਰੀਲਾ ਕਰ ਦਿੰਦੀ? ਇੰਨਾ ਸਭ ਹੋਣ 'ਤੇ ਵੀ ਕਦੀ ਉਸਦੇ ਮੂੰਹੋਂ ਬਦਦੁਆ ਨਾ ਨਿਕਲੀ। ਮਾਂ ਦਾ ਦਿਲ ਦੋਨਾਂ ਬੱਚਿਆਂ ਵਿੱਚ ਫ਼ਰਕ ਨਹੀਂ ਕਰਦਾ, ਪਰ ਧੀ ਨੇ ਆਪਣੇ ਹੀ ਪਰਿਵਾਰ ਨੂੰ ਖਾ ਗਈ।
ਰੱਬ ਕੋਲ ਹਮੇਸ਼ਾ ਇਹੀ ਦੁਆ ਕਰਦੀ ਰਹੀ, ਐਸੀ ਔਲਾਦ ਧੀ ਨਾਲੋਂ ਤਾਂ ਮੈਂ ਕਿ ਉਸ ਦੀ ਧੀ ਨੂੰ ਸੋਝੀ ਬਖਸ਼ੇ। ਪਰਮਾਤਮਾ, ਮੇਰੀ ਬੇਨਤੀ ਹੈ, ਚੰਗੀ ਬੁੱਧੀ ਦੇਵੇ। ਬਹੁਤ ਹੀ ਸੋਹਣੀ ਕਹਾਣੀ ਸੀ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਫਿਰ ਮਿਲਦੇ ਹਾਂ ਕਿਸੇ ਨਵੀਂ ਕਹਾਣੀ ਨਾਲ। ਧੰਨਵਾਦ ਜੀ।